ਸੰਗਰੂਰ 'ਚ ਹੁਣੇ-ਹੁਣੇ ਵਾਪਰਿਆ ਇੱਕ ਭਿਆਨਕ ਹਾਦਸਾ। ਦੱਸ ਦਈਏ ਕਿ ਇਹ ਹਾਦਸਾ ਸੰਗਰੂਰ ਪਟਿਆਲਾ ਰੋਡ ਜੀਜੀਐਸ ਸਕੂਲ ਦੇ ਕੋਲ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਸਵਿਫਟ ਅਤੇ ਇਨੋਵਾ ਗੱਡੀ ਜੋ ਸੰਗਰੂਰ ਤੋਂ ਪਟਿਆਲਾ ਵੱਲ ਨੂੰ ਜਾ ਰਹੀ ਸੀ, ਤਾਂ ਜੀਜੀਐਸ ਸਕੂਲ ਦੇ ਕੋਲ ਪਹੁੰਚ ਰਹੀ ਜੋ ਇੱਕ ਨਗਰ ਕੌਂਸਲ ਕਮੇਟੀ ਦੀ ਜੇਸੀਬੀ ਆ ਰਹੀ ਸੀ, ਜਿਸ ਵੱਲੋਂ ਸੜਕ ਤੇ ਜੇਸੀਬੀ ਨੂੰ ਇੱਕੇ ਲਖਤ ਮੋੜਿਆ ਗਿਆ ਤਾਂ ਜੇਸੀਬੀ ਦੀ ਬਕਟ ਜੋ ਕਿ ਸਵਿਫਟ ਗੱਡੀ ਦੇ ਵਿੱਚ ਜਾ ਟਕਰਾਈ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ। ਜਿਸ ਜਿਹੜਾ ਕਿ ਸਵਿਫਟ ਗੱਡੀ ਦੇ ਅੱਗੋਂ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਰਖੱਚੇ ਉੱਡ ਗਏ ਅਤੇ ਇਸ ਹਾਦਸੇ ਦਾ ਜੋ ਇਨੋਵਾ ਗੱਡੀ ਵੀ ਸ਼ਿਕਾਰ ਹੋਈ ਹੈ। ਇਨੋਵਾ ਗੱਡੀ ਦੇ ਨਾਲ ਜਿਹੜੀ ਕਿ ਟਕਰਾਈ ਹੈ ਜੇਸੀਬੀ, ਤਾਂ ਦੇਖ ਸਕਦੇ ਹੋ ਤਸਵੀਰਾਂ ਕਿ ਇਨੋਵਾ ਗੱਡੀ ਜੋ ਪਟਿਆਲਾ ਵੱਲ ਨੂੰ ਜਾ ਰਹੀ ਸੀ ਤਾਂ ਉਸ ਦਾ ਮੂੰਹ ਜਿਹੜਾ ਕਿ ਇਹ ਟੱਕਰ ਇੰਨੀ ਕੁ ਜ਼ਬਰਦਸਤ ਸੀ ਕਿ ਇਨੋਵਾ ਗੱਡੀ ਦਾ ਮੂੰਹ ਪਟਿਆਲਾ ਵੱਲ ਤੋਂ ਸੰਗਰੂਰ ਵੱਲ ਨੂੰ ਹੋ ਗਿਆ ਤੇ ਫਿਲਹਾਲ ਜਿਹੜਾ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਸਵਿਫਟ ਗੱਡੀ ਦੇ ਅੱਗੋਂ ਪਰਖੱਚੇ ਉੱਡ ਗਏ। ਤੁਹਾਡਾ ਇਹਨਾਂ ਤਸਵੀਰਾਂ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।